ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਇੱਕ ਨਵੀਂ ਰੈਸਪੀ ਦਿਖਾਉਨੇ ਆ, ਆਪਣੀ ਬਣਾਊਗੀ ਜਸਪ੍ਰੀਤ। ਤੇ ਜਸਪ੍ਰੀਤ ਬਣਾਊਗੀ ਅੱਜ ਨਵੀਂ ਰੈਸਪੀ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਤੇ ਕਿੱਦਾਂ ਦੀ ਬਣਦੀ ਆ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਸਬਸਕ੍ਰਾਈਬ ਕੀਤਾ, ਜਿੰਨਾ ਵੀ ਭੈਣ ਭਰਾਵਾਂ ਨੇ, ਬਹੁਤ ਬਹੁਤ ਧੰਨਵਾਦ। ਤੇ ਵਿਰਾਜ ਸੁੱਤਾ ਉੱਠਿਆ ਹੁਣ, ਤੇ ਹੁਣ ਇਹ ਕਾਹਲਾ ਪੈਂਦਾ ਸੀਗਾ, ਪੀਂਘੇ ਦੇ ਵਿੱਚ ਪਿਆ ਸੀ ਤੇ ਕਾਹਲਾ ਪੈਂਦਾ ਸੀ ਕਿ ਮੈਨੂੰ ਬਾਹਰ ਕੱਢੋ ਜਲਦੀ ਜਲਦੀ। ਤੇ ਇਹ ਬੜਾ ਖਰਾਬ ਹੋ ਗਿਆ। ਵਿਰਾਜ ਹੋ ਚੱਲਿਆ ਬਈ 5 ਸਾਲ ਦਾ। ਤੇ ਤੁਹਾਨੂੰ ਵਿਰਾਜ ਦਿਖਾਉਨੇ ਆਪਾਂ ਕੀ ਕਰਦਾ। ਵਿਰਾਜ ਆਪਦੀ ਮੰਮਾ ਕੋਲੇ ਆ, ਸੁੱਤਾ ਉੱਠਿਆ ਤੇ ਇਹਨੂੰ ਆਏਂ ਹੁੰਦਾ ਪੀਂਘੇ ਦੇ ਵਿੱਚ ਆਪਾਂ ਇਹਦੇ ਬੜਾ ਕੁਛ ਲਾਇਆ, ਖੇਡਾਂ ਵਗੈਰਾ ਬਹੁਤ ਕੁਛ ਲਾਇਆ ਤੇ ਚਾਦਰ ਵਿੱਚ ਵਿਛਾ ਕੇ ਇਦਾਂ ਪਾ ਦਈਦਾ। ਜਿਹੜੀ ਇਹਦੀ ਗੱਦੀ ਆ ਬਹੁਤ ਪੋਲੀ ਆ, ਪਰ ਫਿਰ ਵੀ ਜਦੋਂ ਬੱਚਾ ਸੁੱਤਾ ਉੱਠਦਾ ਉਹਨੂੰ ਐਂ ਹੁੰਦਾ ਕਿ ਮੈਨੂੰ ਫਟਾਫਟ ਚੱਕੋ। ਤੇ ਬਿਜਲੀ ਤੇ ਚੱਲਦਾ ਇਹ। ਵਿਰਾਜ ਸਿੰਘ ਸੁੱਤਾ ਉੱਠਿਆ ਤੇ ਹਜੇ ਸੁਸਤ ਆ, ਚਾਹ ਨਹੀਂ ਮਿਲੀ ਹੈ ਨਾ ਵਿਰਾਜ ਸਿੰਘ ਨੂੰ, ਚਾਹ ਨਹੀਂ ਮਿਲੀ। ਅਸੀਂ ਲੋਕ ਪੰਜਾਬੀ ਚਾਹ ਤੋਂ ਬਿਨਾਂ ਰਹਿ ਨਹੀਂ ਸਕਦੇ। ਉਹ ਹਾਂਜੀ, ਵਿਰਾਜ ਸਿੰਘ ਨੇ ਗੱਲਾਂ ਕਰਨੀਆਂ ਸੀ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਸਾਡੀਆਂ ਵੀਡੀਓਜ਼ ਦੇਖਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਕਰ ਦਿਓ। ਚਲੋ ਆਜੋ, ਚੱਲਦੇ ਹਾਂ ਆਪਾਂ ਤੁਹਾਨੂੰ ਰਸੋਈ ਦੇ ਵਿੱਚ ਲੈ ਕੇ, ਦਿਖਾਉਂਦੇ ਆ ਤੁਹਾਨੂੰ ਰਸੋਈ ਦੇ ਰੰਗ ਢੰਗ। ਜਸਪ੍ਰੀਤ ਕੀ ਕੀ ਕੁਛ ਪਾ ਕੇ ਬਣਾਉਣ ਲੱਗੀ ਆ। ਹਾਂਜੀ, ਆਹ ਲਈ ਆ ਮੈਕਰੋਨੀ ਤੇ ਪਾਣੀ ਦੇ ਵਿੱਚ ਉਹਨੇ ਡਿਪ ਕਰਕੇ ਰੱਖਤੀ, ਥੋੜ੍ਹਾ ਇਹਨੂੰ ਬੋਇਲ ਕਰਾਂਗੇ। ਇੱਧਰ ਲੈ ਲਿਆ ਪਿਆਜ਼, ਟਮਾਟਰ, ਲਸਣ। ਤੇ ਮੈਨੂੰ ਕਹਿੰਦੀ, "ਮੰਮਾ, ਅਸੀਂ ਤਾਂ ਉੱਥੇ ਬਹੁਤ ਬਣਾ ਕੇ ਖਾਂਦੇ ਹੁੰਦੇ ਸੀ ਇੰਡੀਆ, ਤੇ ਅੱਜ ਮੈਂ ਤੁਹਾਨੂੰ ਵੀ ਬਣਾ ਕੇ ਖਵਾਉਣੀ ਆ। ਤੁਸੀਂ ਵੀ," ਕਹਿੰਦੀ, "ਖਾ ਕੇ ਦੱਸਿਓ ਕਿੱਦਾਂ ਦੀ ਬਣੀ ਆ।" ਮੈਂ ਕਿਹਾ, ਚਲੋ ਵੀ ਕਰੋ ਟਰਾਈ, ਆਪਾਂ ਵੀ ਖਾਂਦੇ ਆ। ਤੇ ਘਰ ਦੇ ਲੱਡੂ, ਆਪਣੇ ਕੋਈ ਇੰਡੀਆ ਤੋਂ ਵਿਆਹ ਕਰਕੇ ਆਏ ਸੀ ਤੇ ਉਹਨਾਂ ਨੇ ਪਾਠ ਕਰਾਇਆ ਸੀ, ਖੁਸ਼ੀ ਦੇ ਵਿੱਚ ਲੱਡੂ ਵੰਡੇ, ਬਹੁਤ ਜ਼ਿਆਦਾ ਸਵਾਦ। ਜਦੋਂ ਇਹਨਾਂ ਲੱਡੂਆਂ ਨੂੰ ਖਾਂਦੇ ਆ ਨਾ, ਐਂ ਲੱਗਦਾ ਆਪਾਂ ਇੰਡੀਆ ਵਾਲੇ ਵਿਆਹ ਦੇ ਲੱਡੂ ਖਾਂਦੇ, ਕਿਉਂਕਿ ਇੱਥੇ ਵੀ ਗੁਰਦੁਆਰਾ ਸਾਹਿਬ ਸਾਡੇ ਲੱਡੂ ਵੱਟਦੇ ਆ ਤੇ ਬਹੁਤ ਸਵਾਦ ਹੁੰਦੇ ਜਿਹੜੇ ਦੇਸੀ ਘਿਓ ਦੇ ਘਰ ਦੇ ਲੱਡੂ ਹੁੰਦੇ ਆ। ਹੁਣ ਇਹ ਥੋੜ੍ਹੀ ਬੋਇਲ ਹੋ ਜੂਗੀ ਤੇ ਫਿਰ ਤੁਹਾਨੂੰ ਅੱਗੇ ਅੱਗੇ ਆਪਾਂ ਦਿਖਾਉਂਦੇ ਆ ਇਹ 'ਚ ਕੀ ਕੀ ਪਾਉਂਦੇ ਆ। ਥੋੜ੍ਹੀ ਜਿਹੀ ਪਾਈ ਹੈ ਨਾ ਜਸਪ੍ਰੀਤ, ਥੋੜ੍ਹੀ ਰੱਖ ਲਈ, ਜ਼ਿਆਦਾ ਹੋ ਜੂਗੀ।
ਹਾਂ।
ਕਿਉਂਕਿ ਹਾਂ, ਨਹੀਂ ਫਿਰ ਆਪਾਂ ਥੋੜ੍ਹੀ ਜਿਹੀ ਪਾਉਂਦੇ ਆ।
ਇਹਨੇ ਨਾ ਫੁੱਲ ਕਾਫੀ ਜਾਣਾ ਹੈ।
ਤੇ ਬਹੁਤ ਜ਼ਿਆਦਾ ਨਹੀਂ ਨਹੀਂ, ਮੈਂ ਕੁਛ ਨਹੀਂ ਪਾਇਆ।
ਹੋਰ ਤਾਂ ਨਹੀਂ ਨਾ ਪਾਈ? ਤਾਂ ਹੀ ਨਹੀਂ ਪਾਈ।
ਲਓ ਜੀ, ਲੰਮੇ ਲੰਮੇ ਪਿਆਜ਼ ਕੱਟ ਕੇ ਲੰਮੇ ਪਿਆਜ਼ ਜਿਹੜੇ ਆਪਣੇ ਮੂੰਹ ਦੇ ਵਿੱਚ ਟੇਸਟ ਜਿਹਾ ਵੀ ਆਵੇ,
ਜ਼ਿਆਦਾ ਸਵਾਦ ਲੱਗਦੇ ਆ ਨਾ।
ਸਾਰਾ ਕੁਝ ਮੈਂ ਇਕੱਠਾ ਹੀ ਪਾ ਲੈਣਾ ਇਹ।
ਹਾਂਜੀ, ਇਹ ਸਾਰਾ ਕੁਝ ਇਕੱਠੇ ਹੀ ਆ ਕੱਟ ਕੇ ਫਿਰ ਇਹਨੂੰ ਆਪਾਂ ਤੜਕਾ ਭੁੰਨ ਲੈਣਾ। ਤੜਕਾ ਭੁੰਨ ਕੇ ਤੇ ਫਿਰ ਬਾਅਦ ਵਿੱਚ ਆਪਾਂ ਜਦੋਂ ਇਹ ਬੋਇਲ ਹੋ ਗਿਆ, ਫਿਰ ਇਹਨੂੰ ਵਿੱਚ ਪਾ ਦੇਣਾ।
ਹਾਂ, ਓਕੇ ਓਕੇ। ਅਸੀਂ ਤਾਂ ਭਾਈ ਇਹ ਪਹਿਲੀ ਵਾਰੀ ਖਾਣੀ ਹੈ ਇਹ ਵਾਲੀ ਸਬਜ਼ੀ। ਤੇ ਮੈਕਰੋਨੀ ਵੈਸੇ ਤਾਂ ਆਪਾਂ ਉੱਦਾਂ ਬਣਾਉਂਦੇ ਆ ਹਨਾ, ਖਾਂਦੇ ਹੀ ਆ, ਤੇ ਪਰ ਹੁਣ ਜਸਪ੍ਰੀਤ ਦੀ ਬਣਾਈ ਹੋਈ ਸਬਜ਼ੀ ਪਹਿਲੀ ਵਾਰੀ ਖਾਣੀ ਆ ਇੱਦਾਂ ਦੀ, ਮਤਲਬ ਨਵੀਂ ਰੈਸਪੀ।
ਮਤਲਬ ਕਿ ਨਵੀਂ ਰੈਸਪੀ।
ਹਾਂ, ਇਹ ਨਹੀਂ ਕਹਿ ਸਕਦੇ ਕਿ ਜਸਪ੍ਰੀਤ ਨੇ ਸਬਜ਼ੀ ਨਹੀਂ ਬਣਾਈ, ਇਹ ਨਹੀਂ ਕਹਿ ਸਕਦੇ। ਨਵੀਂ ਰੈਸਪੀ ਪਹਿਲੀ ਵਾਰੀ ਖਾਣ ਲੱਗੇ ਜਸਪ੍ਰੀਤ ਦੇ ਹੱਥਾਂ ਦੀ।
ਉਹ ਕਹਿੰਦੇ ਹੋਣਗੇ ਅੱਗੇ ਜਸਪ੍ਰੀਤ ਨੇ।
ਤੇ ਬੋਇਲ ਹੁੰਦੀਆਂ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਤੇਲ ਪਾਇਆ, ਕਿਉਂਕਿ ਤੇਲ ਦੇ ਨਾਲ ਨਾ ਫਿਰ ਇਹ ਜੁੜਦੀਆਂ ਨੇ। ਇਹ ਮੇਰੇ ਹਿਸਾਬ ਨਾਲ ਵੱਡੀ ਕੜਾਹੀ ਲੈ, ਇਹਦੇ 'ਚ ਨਹੀਂ ਸੂਤ ਆਉਣਾ। ਉਹ ਆਪਾਂ ਗੈਸ ਦਾ ਨਾ ਚੇਂਜ ਕਰ ਲੈਂਦੇ ਹਾਂ। ਮੈਕਰੋਨੀ ਆਪਾਂ ਪਰਲੀ ਸਾਈਡ 'ਤੇ ਰੱਖਤੀ ਅਤੇ ਫਰਾਈ ਪੈਨ ਇੱਧਰ ਕਰ ਲਿਆ। ਵਿਰਾਜ ਸਿੰਘ ਉੱਧਰੋਂ।
ਆਪਾਂ ਤੇਲ ਪਾ ਲਿਆ ਕੜਾਹੀ ਦੇ ਵਿੱਚ ਤੜਕਾ ਭੁੰਨਣ ਵਾਸਤੇ। ਥੋੜਾ ਜਿਹਾ ਪਾ ਲਾਂਗੇ ਜੀਰਾ। ਹੁਣ ਆਪਾਂ ਪਾ ਦਾਂਗੇ ਥੋੜਾ ਜਿਹਾ, ਕਿਉਂਕਿ ਜੇ ਨਾਲ ਹੀ ਪਾਤਾ ਫਿਰ ਥੋੜੀ ਜਿਹੀ ਸਮੈਲ ਆਊਗੀ।
ਲਓ ਜੀ, ਪਹਿਲਾਂ ਆਪਾਂ ਲਸਣ ਭੁੰਨਾਂਗੇ। ਨਾਲੇ ਲਸਣ ਦਾ ਕੱਚਾਪਨ ਜਿਹਾ ਤਾਂ ਟੇਸਟ ਵਧੀਆ ਨਹੀਂ ਲੱਗਦਾ ਨਾ, ਉਹ ਤਾਂ ਪਹਿਲਾਂ ਹੀ ਭੁੰਨਣਾ ਚਾਹੀਦਾ। ਅੱਜ ਆਪਾਂ ਦੇਖਦੇ ਹਾਂ ਅੱਗੇ ਆਪ ਕੀ ਜਸਪ੍ਰੀਤ ਕੀ ਕੁਛ ਬਣਾਉਂਦੀ ਆ। ਅੱਗੇ ਮੈਂ ਜ਼ਿਆਦਾ ਕੁਕਿੰਗ ਕਰਦੀ ਹੁੰਦੀ ਹਾਂ, ਅੱਜ ਜਸਪ੍ਰੀਤ ਦੀ ਵਾਰੀ ਆ। ਆਪਾਂ ਨਾ ਥੋੜ੍ਹਾ ਜਿਹਾ ਕੜੀ ਪੱਤਾ ਲੈ ਕੇ ਜਾਂਦੇ ਤੋੜ ਕੇ, ਇਹ ਵੀ ਪਾਵਾਂਗੇ ਵਿੱਚ। ਤੇ ਕੜੀ ਪੱਤੇ ਦਾ ਜਿਹੜਾ ਸਵਾਦ ਆ ਵੱਖਰਾ ਹੀ ਆ। ਅਸੀਂ ਨਾ ਆਏ ਸੀਗੇ ਆਪਣੇ ਵਿਰਾਜ ਨੂੰ ਦੇਖਣ ਵਾਸਤੇ, ਸਹੇਲੀਆਂ ਭੈਣਾਂ, ਤੇ ਉਹਨਾਂ ਨੂੰ ਆਪਾਂ ਦਿੱਤਾ ਸੀ ਕੜੀ ਪੱਤਾ ਤੋੜ ਕੇ ਕਾਫੀ। ਕੜੀ ਪੱਤੇ ਦਾ ਜਿਹੜਾ ਫਰੈਸ਼ ਦਾ ਵੱਖਰਾ ਹੀ ਸਵਾਦ। ਤੇ ਤੁਲਸੀ ਵੀ ਆਪਾਂ ਆਪਣੇ ਕਾਫੀ ਕੱਟ ਕੇ ਦੇਤੀ ਸੀ ਉਹਨਾਂ ਨੂੰ, ਆਂਟੀ ਹੁਣਾਂ ਨੂੰ, ਅਸੀਂ ਕਿਹਾ ਲੈ ਜਾਓ। ਤੇ ਬਹੁਤ ਜ਼ਿਆਦਾ ਧੁੱਪ ਦੇਖੋ ਸਾਡੇ ਕਿੰਨੀ ਜ਼ਿਆਦਾ ਧੁੱਪ ਆ, ਬਹੁਤ ਜ਼ਿਆਦਾ ਗਰਮੀ ਹੋਈ। ਅੱਜ 1 ਅਕਤੂਬਰ ਹੋ ਗਈ ਆ ਤੇ 16 ਅੱਸੂ ਚੱਲ ਗਿਆ, ਬਹੁਤ ਜ਼ਿਆਦਾ ਗਰਮੀ ਆ ਹਾਲੇ ਵੀ। ਦੇਖੋ ਤੁਸੀਂ ਵੀ ਬਾਹਰ ਦਾ ਵਿਊ। ਸਵਿਮਿੰਗ ਪੂਲ ਦੇ ਵਿੱਚ ਅੱਜ ਇੱਥੇ ਪਬਲਿਕ ਛੁੱਟੀ ਆ ਤੇ ਸਵਿਮਿੰਗ ਪੂਲ ਇਸ ਟਾਈਮ ਹੁਣ ਬੰਦ ਆ, ਹੁਣ ਸ਼ਾਮ ਨੂੰ ਖੁੱਲੂਗਾ।
ਲਓ ਜੀ, ਕੜੀ ਪੱਤਾ ਵੀ ਪਾਤਾ ਵਿੱਚ, ਪਿਆਜ਼ ਟਮਾਟਰ ਵੀ ਪਾਤਾ, ਲਸਣ ਭੁੱਜ ਗਿਆ।
ਹੁਣ ਆਪਾਂ ਇਹਨੂੰ ਥੋੜਾ ਜਿਹਾ ਭੁੰਨ ਲਾਂਗੇ।
ਕੜੀ ਪੱਤਾ, ਹਾਂ, ਕੜੀ ਪੱਤੇ ਦਾ ਤਾਂ ਨਾ ਸਮੈਲ ਆ ਜਿਹੜੀ ਇੰਨੀ ਸਟਰੋਂਗ ਆ, ਕਿਉਂਕਿ ਇੱਕ ਫਰੈਸ਼ ਆ ਇਹ, ਤੇ ਹੱਥਾਂ 'ਚ ਵੀ ਮੇਰੇ ਆਈ ਜਾਂਦੀ ਆ, ਬਹੁਤ ਜ਼ਿਆਦਾ ਹੱਥਾਂ 'ਚ ਵੀ ਸਮੈਲ ਆਈ ਜਾਂਦੀ ਆ। ਅੱਗੇ ਅੱਗੇ ਅਗਲਾ ਪ੍ਰੋਸੈਸ ਵਿਖਾਉਂਦੇ ਤੁਹਾਨੂੰ। ਬੋਇਲ ਹੋ ਰਿਹਾ ਮੈਕਰੋਨੀ।
ਆਪਣਾ ਤੜਕਾ ਭੁੱਜ ਰਿਹਾ ਹੈ।
ਇੱਕ ਲੈ ਕੇ ਆਂਦਾ ਸੀ ਕੱਲ ਗਰਾਈ ਵਾਟਰ ਵਿਰਾਜ ਵਾਸਤੇ, ਤੇ ਇਹ 1 ਤੋਂ 6 ਮਹੀਨਿਆਂ ਦੇ ਬੱਚੇ ਤੱਕ ਆਪਾਂ ਦੇ ਸਕਦੇ ਹਾਂ। ਤੇ 1 ਤੋਂ 6 ਮਹੀਨਿਆਂ ਦੇ ਬੱਚੇ ਨੂੰ ਆਪਾਂ ਦੇਣਾ ਇਹ ਇੱਕ ਚਮਚੇ ਤੋਂ ਵੀ ਘੱਟ, ਮਤਲਬ ਕਿ ਚੌਥਾ ਕੁ ਹਿੱਸਾ, ਤੇ ਇੱਕ ਟਾਈਮ ਹੀ ਦੇਣਾ। ਤੇ ਜਦੋਂ ਬੱਚਾ 6 ਮਹੀਨਿਆਂ ਤੋਂ ਉੱਪਰ ਹੋ ਗਿਆ, ਫਿਰ ਆਪਾਂ ਇਹਨੂੰ ਜ਼ਿਆਦਾ ਵੀ ਦੇ ਸਕਦੇ ਹਾਂ, 2 ਟਾਈਮ ਦੇ ਸਕਦੇ ਹਾਂ। ਤੇ ਅਸੀਂ ਕੱਲ੍ਹ ਲੈ ਕੇ ਆਂਦਾ। ਵਿਰਾਜ ਥੋੜ੍ਹਾ ਥੋੜ੍ਹਾ ਹੁਣ ਲੱਗਦਾ ਵੱਡਾ ਹੋ ਰਿਹਾ, ਤੇ ਦੰਦੀਆਂ ਵਾਸਤੇ ਚੰਗਾ ਹੁੰਦਾ ਇਹ। ਤੇ ਕੱਲ੍ਹ ਅਸੀਂ ਲੈ ਕੇ ਆਂਦਾ, ਇਹਨੂੰ ਹੁਣ ਸ਼ੁਰੂ ਕੀਤਾ, ਇੱਕ ਟਾਈਮ ਦੇ ਰਹੇ ਹਾਂ। ਬਹੁਤ ਵਧੀਆ ਚੀਜ਼ ਹੁੰਦੀ ਆ ਇਹ, ਆਪਣੇ ਤਕਰੀਬਨ ਹਰ ਥਾਂ ਹੀ ਮਿਲਦਾ।
ਤੜਕਾ ਗਿਆ ਭੁੱਜ, ਹੁਣ ਆਪਾਂ ਪਾਵਾਂਗੇ ਲੂਣ ਮਿਰਚ।
ਮਿਰਚ ਆਪਦੇ ਸਵਾਦ ਅਨੁਸਾਰ। ਇਹ ਜੀ ਹਲਦੀ,
ਆਪਣੀ ਹਲਦੀ ਘਰ ਦੀ ਆ ਤੇ ਆਪਾਂ ਥੋੜੀ ਜਿਹੀ ਪਾਵਾਂਗੇ।
ਘਰ ਦੀ ਹਲਦੀ ਦਾ ਕਲਰ ਹੀ ਵੱਖਰਾ ਹੁੰਦਾ, ਘਰ ਦੀਆਂ ਮਿਰਚਾਂ, ਘਰ ਦੀ ਹਲਦੀ। ਅਸੀਂ ਤਾਂ ਜਦੋਂ ਵੀ ਇੰਡੀਆ ਜਾਈਦਾ ਹੈ ਨਾ, ਇਹ ਚੀਜ਼ਾਂ ਮੇਨ ਹੁੰਦੀਆਂ ਤੇ ਲੈ ਕੇ ਆਈਦੀਆਂ। ਆਪਣੇ ਤਾਂ ਸਾਰਾ ਕੁਛ ਉੱਥੇ ਘਰ ਦਾ ਹੀ ਹੁੰਦਾ ਹੈ ਨਾ।
ਆਪਾਂ ਮਿਰਚਾਂ ਗ੍ਰੀਨ ਨਹੀਂ ਪਾਈਆਂ ਤੇ ਆਪਾਂ
ਰੈੱਡ ਪਾਤੀ, ਰੈੱਡ।
ਰੈੱਡ ਵਧੇਰੇ ਪਾ ਲਾਂਗੇ।
ਉਧਰ ਹੋ ਗਿਆ ਬੋਇਲ, ਬਸ ਉਹ ਆਪਾਂ ਹੁਣ ਕੱਢ ਦਾਂਗੇ।
ਥੋੜੀ ਜਿਹੀ ਵਿੱਚ ਪਾ ਦਾਂਗੇ ਆਪਾਂ ਕਾਲੀ ਮਿਰਚ,
ਕਾਲੀ ਮਿਰਚ, ਕਾਲੀ ਮਿਰਚ।
ਕਿਉਂਕਿ ਹਵਾਈ ਤੋਂ ਵੀ ਬਹੁਤ,
ਅੱਜ ਦੇਖੋ ਬਈ ਕੁੜੀ ਸਾਡੀ ਸਾਨੂੰ ਕਿੱਦਾਂ ਦਾ ਸਪਾਈਸੀ ਬਣਾ ਕੇ ਖਵਾਉਂਦੀ ਆ ਜਾਂ ਲਾਈਟ ਬਣਾ ਕੇ ਖਵਾਉਂਦੀ,
ਕਿਉਂਕਿ ਮੈਂ ਸਪਾਈਸੀ ਖਾਣੀ ਹੈ, ਕਿਆ ਮੈਂ ਸਪਾਈਸੀ ਖਵਾਉਂਗੀ ਨਾ।
ਪਰ ਬੱਚੇ ਵਾਸਤੇ ਨਹੀਂ ਨਾ।
ਥੋੜਾ ਜਿਹਾ ਗਰਮ ਮਸਾਲਾ।
ਹਾਂ, ਜਸਪ੍ਰੀਤ ਸਾਡੇ ਨਾਲੋਂ ਸਪਾਈਸੀ ਖਾਂਦੀ ਆ, ਬਸ ਅਸੀਂ ਨਹੀਂ ਖਾ ਸਕਦੇ ਸਪਾਈਸੀ ਜ਼ਿਆਦਾ। ਮਨਪ੍ਰੀਤ ਹੁਣੀ ਵੀ ਨਹੀਂ ਖਾਂਦੇ ਸਪਾਈਸੀ ਜ਼ਿਆਦਾ। ਕਿੰਨਾ ਸੋਹਣਾ ਕਲਰ ਲੱਗ ਰਿਹਾ ਨਾ, ਬਹੁਤ ਸੋਹਣਾ ਲੱਗ ਰਿਹਾ ਕਲਰ। ਲਓ ਜੀ,
ਹੋ ਗਈਆਂ ਬੋਇਲ, ਆਪਾਂ 5 ਤੋਂ 7 ਮਿੰਟ ਤੱਕ ਬੋਇਲ ਕੀਤੀਆਂ। ਹੁਣ ਆਪਾਂ ਇਹਨਾਂ ਨੂੰ ਪੁਣ ਲਾਂਗੇ। 5, ਉੱਪਰੋਂ ਦੀ ਆਪਾਂ ਠੰਡਾ ਪਾਣੀ ਛੱਡ ਦਾਂਗੇ, ਕਿਉਂਕਿ ਇਹ ਜੁੜਨ ਨਾ, ਫਿਰ ਕੱਲੀਆਂ ਕੱਲੀਆਂ ਰਹਿਣਗੀਆਂ।
ਹੱਥ ਨਾ ਸਾੜ ਲਈ, ਐ ਵੀ ਡਰ ਲੱਗਦਾ। ਬਹੁਤ ਸੋਹਣੀਆਂ ਹੋ ਗਈਆਂ।
ਥੋੜਾ ਜਿਹਾ ਭੁੰਨ ਲਈਏ, ਫਿਰ ਵਿੱਚ ਪਾਵਾਂਗੇ ਆਪਾਂ ਮੈਕਰੋਨੀ ਨੂੰ, ਕਿਉਂਕਿ ਥੋੜਾ ਜਿਹਾ ਤਿਰਵਰਾ ਛੱਡ ਜਵੇ ਨਾ ਸਬਜ਼ੀ।
ਮੇਨ ਬੇਟੇ ਤੜਕੇ ਦੀ ਗੱਲ ਇਹੀ ਹੁੰਦੀ ਆ, ਜਦੋਂ ਆਪਣਾ ਤੜਕਾ ਭੁੱਜ ਗਿਆ ਹਨਾ ਤੇ ਉੱਪਰ ਤੇਲ ਆ ਗਿਆ, ਤੇ ਇਹੀ ਨਿਸ਼ਾਨੀ ਹੁੰਦੀ ਆ ਤੜਕਾ ਭੁੱਜੇ ਦੀ ਕਿ
ਫਿਰ ਸਬਜ਼ੀ ਬਹੁਤ ਸਵਾਦ ਬਣਦੀ ਹੈ। ਜੇ ਤੜਕਾ ਕੱਚਾ ਰਿਹਾ ਤਾਂ ਸਬਜ਼ੀ ਨਹੀਂ ਕਿਸੇ ਕੰਮ ਦੀ ਬਣਦੀ।
ਹਾਂ ਵੀ ਉਹੀ ਨਾ, ਕਈ ਵਾਰੀ ਹੁੰਦਾ ਫਿਰ ਉਹ ਚੀਜ਼ ਤੇ ਐਵੇਂ ਇੰਨੀਆਂ ਟੱਕਰਾਂ ਮਾਰੀਆਂ ਐਵੇਂ ਹੀ ਜਾਂਦੀਆਂ।
ਆਪਾਂ ਧੋ ਕੇ ਧਨੀਆ ਕੱਟ ਲਈਏ, ਜਿੰਨਾ ਚਿਰ ਆਪਣਾ ਤੜਕਾ ਭੁੱਜਦਾ ਹੈ, ਫਿਰ ਉੱਪਰ ਧਨੀਆ ਪਾ ਦਾਂਗੇ, ਬਹੁਤ ਸਵਾਦ ਬਣਦੀ ਸਬਜ਼ੀ।
ਜਸਪ੍ਰੀਤ, ਮੈਨੂੰ ਤਾਂ ਵੇਖ ਕੇ ਬੜੀ ਭੁੱਖ ਲੱਗੀ ਆਈ।
ਹਾਂਜੀ, ਤੇ ਹਜੇ ਤੁਸੀਂ ਖਾ ਕੇ ਦੇਖਿਓ।
ਓਕੇ, ਉਹ ਦੇਖਦੇ ਆਂ ਵੀ ਅਸੀਂ ਪਹਿਲੀ ਵਾਰੀ ਟਰਾਈ ਕਰਨੀ। ਜਸਪ੍ਰੀਤ ਨੇ ਤਾਂ ਅੱਗੇ ਵੀ ਬਹੁਤ ਵਾਰੀ ਖਾਧਾ, ਅਸੀਂ ਖਾਂਦੇ ਪਹਿਲੀ ਵਾਰੀ।
ਹਾਂਜੀ, ਤੁਸੀਂ ਮੈਨੂੰ ਕਿਹਾ ਕਰਨਾ, ਜਸਪ੍ਰੀਤ ਬਣਾ ਫਿਰ ਉਹੀ ਸਬਜ਼ੀ।
ਓਕੇ।
ਇੰਡੀਆ ਬਹੁਤ ਖਾਂਦੇ ਹੁੰਨੇ ਇਹ ਵਾਲੀ ਸਬਜ਼ੀ।
ਹਾਂ।
ਪਾ ਦਾਂਗੇ ਵਿੱਚ ਮੈਕਰੋਨੀ ਨੂੰ, ਇੱਕ ਵੀ ਨਹੀਂ ਜੁੜੀ, ਕੱਲੀਆਂ ਕੱਲੀਆਂ ਦਿਖ ਰਹੀਆਂ।
ਬਹੁਤ ਸੋਹਣਾ।
ਹੁਣ ਆਪਾਂ ਥੋੜਾ ਜਿਹਾ ਹਜੇ ਸੇਕਾ ਲਵਾਉਂਦੇ ਮੈਕਰੋਨੀ ਨੂੰ ਵੀ। ਤੜਕਾ ਤਾਂ ਆਪਣਾ ਭੁੱਜ ਚੁੱਕਾ ਸੀ। ਵੈਸੇ ਆਪਾਂ ਮੈਕਰੋਨੀ 5 ਤੋਂ 7 ਮਿੰਟ ਤੱਕ ਬੋਇਲ ਵੀ ਕੀਤੀ ਹੈ, ਤੇ ਆਪਾਂ ਥੋੜਾ ਜਿਹਾ ਇਹਨਾਂ ਨੂੰ ਸੇਕਾ ਵੀ ਲਵਾ ਲਾਂਗੇ।
ਜੀ ਹਾਂਜੀ, ਸਾਨੂੰ ਤਾਂ ਬਹੁਤ ਜਲਦੀ ਆ ਵੀ ਛੇਤੀ ਛੇਤੀ ਖਾਣਾ ਖਾਈਏ, ਭੁੱਖ ਲੱਗੀ ਆ। ਟਾਈਮ ਵੀ ਹੋ ਗਿਆ, 1 ਵੱਜ ਗਿਆ। ਉਹ ਦੁਪਹਿਰ ਦਾ 1 ਵੱਜ ਗਿਆ। ਵਿਰਾਜ ਸਿੰਘ ਨੂੰ ਭੁੱਖ ਲੱਗੀ ਆ?
ਰਾਜ ਨੂੰ ਭੁੱਖ ਲੱਗੀ ਆ।
ਅਜੇ ਨਹੀਂ ਹਾਸੇ ਆਉਂਦੇ, ਅਜੇ ਸੁਸਤੀ ਨਹੀਂ ਲੱਥੀ ਵਿਰਾਜ ਸਿੰਘ ਦੀ।
ਆਪਾਂ ਥੋੜੀ ਜਿਹੀ ਪਾਵਾਂਗੇ ਇੱਕ ਘਰ ਦੀ ਮੇਥੀ, ਕਿਉਂਕਿ ਇਹਦੇ ਨਾਲ ਵੀ ਬਹੁਤ ਫਲੇਵਰ ਵਧੀਆ ਹੁੰਦਾ ਹੈ।
ਇਹਦੀ ਤਾਂ ਸਮੈਲ ਹੀ ਵੱਖਰੀ ਆ ਜਿਹੜੀ ਘਰ ਦੀ ਮੇਥੀ।
ਉਹੀ ਨਾ।
ਜਦੋਂ ਵੀ ਆਪਾਂ ਜਾਈਦਾ ਇੰਡੀਆ ਹਨਾ, ਕਾਫੀ ਸੁਕਾ ਕੇ ਲੈ ਆਉਂਦੇ ਹੁੰਦੇ ਉੱਥੋਂ। ਹੁਣ ਵੀ ਤੇਰੀ ਭੂਆ ਨੂੰ ਕਵਾਂਗੇ ਆਪਾਂ, ਤੇਰੇ ਭੂਆ ਨੂੰ ਵੀ ਕਵਾਂਗੇ, ਤੇਰੀ ਮੰਮਾ ਨੂੰ ਵੀ ਕਵਾਂਗੇ ਸਾਡੇ ਵਾਸਤੇ ਸੁਕਾ ਕੇ ਰੱਖ ਲਿਓ।
ਹਾਂਜੀ। ਹਾਂਜੀ। ਹੁਣ ਉੱਪਰ ਆਪਾਂ ਪਾ ਦਾਂਗੇ ਧਨੀਆ।
ਆਹ ਤਾਂ ਬਹੁਤ ਘੈਂਟ ਗੱਲ ਬਣੀ ਆ।
ਹੁਣ ਤਾਂ ਸਾਨੂੰ ਵੀ ਜਲਦੀ ਜਲਦੀ
2 ਮਿੰਟ ਵਾਸਤੇ ਇਹਨੂੰ ਇਦਾਂ ਢੱਕ ਦਾਂਗੇ, ਗੈਸ ਕਰ ਦਾਂਗੇ ਆਪਾਂ ਸਿਮ ਤੇ।
ਓਕੇ।
ਆਪਾਂ ਧਨੀਆ ਕਰਤਾ ਮਿਕਸ। ਹੁਣ ਆਪਾਂ ਤੁਹਾਨੂੰ ਦਿਖਾਉਨੇ ਆ। ਆਪਾਂ ਪਲੇਟ ਵਿੱਚ ਪਾ ਲਿਆ। ਇਸ ਤੋਂ ਬਾਅਦ ਹੁਣ ਆਪਾਂ ਬਣਾਉਂਦੇ ਆ ਫੁਲਕੇ ਤੇ ਫਿਰ ਆਪਾਂ ਖਾਂਦੇ ਆ।
ਬਹੁਤ ਜ਼ਿਆਦਾ ਸੋਹਣਾ ਕਲਰ ਆਇਆ। ਤੁਸੀਂ ਵੀ ਬਣਾਇਓ ਮੈਕਰੋਨੀ ਦੀ ਸਬਜ਼ੀ, ਖਾਇਓ, ਦੱਸਿਓ ਕਿ ਕਿੱਦਾਂ ਦੀ ਬਣੀ। ਓਕੇ। ਹਾਂਜੀ, ਚਲੋ ਠੀਕ ਆ ਜੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਵਿਰਾਜ ਆਪਣਾ ਲੱਗ ਗਿਆ ਹੁਣ ਰੋਣ, ਆਪਾਂ ਇਹਨੂੰ ਚੁੱਪ ਕਰਾਉਂਦੇ ਆ। ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Thank you, ਜਿਉਂਦੇ ਵਸਦੇ ਰਹੋ।